ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ। ਜਿਨ ਐਸਾ ਕਰ ਬੂਝਿਆ, ਮੀਤ ਹਮਾਰਾ ਸੋਏ। ਭਗਤ ਕਬੀਰ ਸਾਹਿਬ ਜੀ ਆਪਣੇ ਸੱਤਵੇਂ ਸ਼ਲੋਕ ਵਿੱਚ ਪਾਵਨ ਕਿਰਪਾ ਕਰ ਰਹੇ ਹਨ। ਬੜੀ ਦੁਨੀਆ ਨੂੰ ਪੁੱਛ-ਪੁੱਛ ਕੇ ਵੇਖ ਲਿਆ, ਹਰ ਇੱਕ ਇਨਸਾਨ ਕਹਿੰਦਾ ਮੈਂ ਚੰਗਾ ਹਾਂ, ਬਾਕੀ ਸਾਰੇ ਮਾੜੇ ਹਨ। ਹਰ ਇੱਕ ਇਨਸਾਨ ਆਪਣੇ ਔਗਣ ਲੁਕਾਉਂਦਾ ਹੈ, ਕਿਸੇ ਦੇ ਔਗਣਾਂ ਨੂੰ ਪ੍ਰਗਟ ਕਰਦਾ ਹੈ। ਹਰ ਇੱਕ ਇਨਸਾਨ ਆਪਣੀ ਵਡਿਆਈ ਕਰਾਉਂਦਾ ਹੈ, ਕਿਸੇ ਦੀ ਨਿੰਦਿਆ ਕਰਦਾ ਹੈ। ਪਰ ਭਗਤ ਕਬੀਰ ਸਾਹਿਬ ਤੇ ਭਗਤਾਂ ਦਾ ਸੁਭਾਅ ਦੁਨੀਆ ਵੱਲੋਂ ਉਲਟ ਹੁੰਦਾ। ਉਹ ਆਪਣੀ ਨਿੰਦਿਆ ਕਰਾਉਂਦੇ ਹਨ, ਕਿਸੇ ਦੀ ਵਡਿਆਈ ਕਰਦੇ ਆ। ਪਹਿਲੀ ਤਾਂ ਗੱਲ ਉਹ ਕਿਸੇ ਦੀ ਨਾ ਖੁਸ਼ਾਮਦ ਕਰਦੇ ਆ, ਨਾ ਉਹ ਕਿਸੇ ਦੀ ਨਿੰਦਿਆ ਕਰਦੇ। ਉਹ ਖੁਸ਼ਾਮਦ ਕਰਦੇ ਹਨ ਪਰਮੇਸ਼ਰ ਦੀ, ਪਰਮੇਸ਼ਰ ਦੇ ਪਿਆਰਿਆਂ ਦੀ, ਤੇ ਨਿੰਦਿਆ ਕਰਦੇ ਹਨ ਆਪਣੇ ਔਗਣਾਂ ਦੀ। ਨਿੰਦਿਆ ਕਰਦੇ ਕਰਾਉਂਦੇ ਆਪਣੀ ਹਨ, ਕਿਉਂਕਿ ਉਹ ਕਹਿੰਦੇ ਸਭ ਤੇ ਹਮ ਬੁਰੇ। ਕਹਿੰਦੇ ਜਦੋਂ ਵੇਖਿਆ ਸਾਰਾ ਸੰਸਾਰ ਫਿਰ ਕੇ ਤੇ ਵੇਖਿਆ ਸਾਰੇ ਚੰਗੇ, ਸਾਡੇ ਨਾਲੋਂ ਸਾਰੇ ਉੱਤਮ ਆ, ਸਾਡੇ ਨਾਲੋਂ ਸਾਰੇ ਉੱਚੇ ਆ, ਸਾਡੇ ਨਾਲੋਂ ਇੱਕ ਦੂ ਇੱਕ ਚੜ੍ਹੰਦੀਆਂ, ਕੌਣ ਜਾਣੈ ਮੇਰਾ ਨਾਉ ਜੀਓ, ਸਾਡੇ ਨਾਲੋਂ ਸਾਰੇ ਚੰਗੇ ਆ। ਕਹਿੰਦੇ ਇਸੇ ਕਰਕੇ ਭਗਤ ਕਬੀਰ ਸਾਹਿਬ ਨੂੰ ਕਹਿਣਾ ਪਿਆ, ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ। ਅੱਗੇ ਕਹਿੰਦੇ ਜਿਨ ਐਸਾ ਕਰ ਬੂਝਿਆ, ਮੀਤ ਹਮਾਰਾ ਸੋਏ। ਜਿਸ ਨੇ ਇਹੋ ਜਿਹਾ ਜਾਣ ਲਿਆ, ਇਹ ਗੱਲ ਨੂੰ ਸਮਝ ਲਿਆ, ਜਿਹਨੂੰ ਇਹ ਸੂਝ ਬੂਝ ਆ ਗਈ ਕਿ ਅਸੀਂ ਬੁਰੇ ਹਾਂ ਤੇ ਲੋਕੀ ਚੰਗੇ ਆ, ਕਹਿੰਦੇ ਮੀਤ ਹਮਾਰਾ ਸੋਏ। ਉਹ ਭਗਤਾਂ ਦਾ ਵੀ ਮਿੱਤਰ ਹੈ ਤੇ ਉਹ ਰੱਬ ਦਾ ਵੀ ਮਿੱਤਰ ਹੈ, ਪ੍ਰਭੂ ਦਾ ਵੀ ਉਹ ਮਿੱਤਰ ਹੈ, ਕਿਉਂਕਿ ਪ੍ਰਭੂ ਦੇ ਘਰੇ ਹੈ ਹੀ ਨਿਮਰਤਾ, ਵਾਹਿਗੁਰੂ ਦੇ ਘਰ ਹੈ ਹੀ ਨਿਮਰਤਾ। ਜਿਸ ਗੁਰੂ ਦੇ ਅਸੀਂ ਪੁੱਤਰ ਹਾਂ, ਉਸ ਗੁਰੂ ਨੇ, ਉਸ ਗੁਰੂ ਦਾ ਇਤਿਹਾਸ ਪੜ੍ਹ ਕੇ ਦੇਖ ਲਓ, ਉਸ ਗੁਰੂ ਦੀ ਬਾਣੀ ਪੜ੍ਹ ਕੇ ਦੇਖ ਲਓ, ਉਹ ਇਹੋ ਕਹਿੰਦੇ ਅਸੀਂ ਬੁਰੇ ਹਾਂ, ਬਾਕੀ ਸਾਰਾ ਸੰਸਾਰ ਚੰਗਾ ਹੈ। ਅਸੀਂ ਨੀਵੇਂ ਹਾਂ, ਸਾਰਾ ਸੰਸਾਰ ਉੱਚਾ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦਸਦੇ ਸੱਚਖੰਡ ਵਿੱਚੋਂ ਤਿੰਨ ਪਾਈਏ ਜਿਹੜੀ ਨਿਮਰਤਾ ਲੈ ਆਂਦੀ, ਬਾਕੀ ਇੱਕ ਪਾਈਆ ਬਚਿਆ ਉਹ ਸਾਰਿਆਂ ਵਿੱਚ ਵੰਡੀ। ਇਹ ਹੁਣ ਤੁਸੀਂ ਹਿਸਾਬ ਲਾ ਲਓ, ਇੱਕ ਪਾਈਆ ਫਿਰ ਕੀ ਬਣਿਆ ਹੋਊ, ਬਾਕੀ ਕਿੰਨੇ ਦੇਵੀ ਦੇਵਤੇ, ਕਿਤਨੇ ਧਰਮ, ਕੀ ਕੁਝ ਆ।
ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਤਨੀ ਨਿਮਰਤਾ ਲਿਆਂਦੀ, ਜੇ ਕਿਸੇ ਨੇ ਵੱਟੇ ਮਾਰੇ ਤੇ ਉਸ ਨੂੰ ਵੀ ਅੱਗੋਂ ਕੋਈ ਜਵਾਬ ਨਹੀਂ ਦਿੱਤਾ, ਜੇ ਕਿਸੇ ਨੇ ਗਾਲਾਂ ਕੱਢੀਆਂ ਉਸ ਦਾ ਵੀ ਕੋਈ ਜਵਾਬ ਨਹੀਂ ਦਿੱਤਾ। ਸੋ ਇਤਨੀ ਨਿਮਰਤਾ ਸਤਿਗੁਰੂ ਲੈ ਕੇ ਆਏ। ਜੇ ਭਾਈ ਮਰਦਾਨਾ ਜੀ ਕਹਿੰਦੇ ਮਹਾਰਾਜ ਆਪਾਂ ਇਹਨਾਂ ਨੂੰ ਕੋਈ ਸਜ਼ਾ ਦਈਏ, ਕੋਈ ਸਰਾਪ ਦਈਏ, ਨਹੀਂ ਮਰਦਾਨਿਆ, ਸਰਾਪ ਗੁਰਸਿੱਖਾਂ ਦਾ ਤੇ ਗੁਰੂਆਂ ਦਾ ਕੰਮ ਨਹੀਂ ਹੁੰਦਾ। ਜਿਤਨਾ ਵੱਡਾ ਇਨਸਾਨ ਹੁੰਦਾ ਉਹ ਕਦੀ ਵੀ ਕਿਸੇ ਨੂੰ ਸਰਾਪ ਨਹੀਂ ਦਿੰਦਾ। ਇਹ ਛੋਟਿਆਂ ਦਾ ਕੰਮ ਹੁੰਦਾ ਕਿਸੇ ਨੂੰ ਸਰਾਪ ਦੇ ਦੇਣਾ ਜਾਂ ਉਹਦੇ ਬਾਰੇ ਸੋਚੀ ਜਾਣਾ, ਇਸ ਨੂੰ ਦੁੱਖ ਤਾਂ ਆਉਂਦੇ ਆ, ਇਹ ਮਾੜਾ ਕਰਦਾ, ਇਹ ਉਹ ਕਰਦਾ, ਇਹ ਆਹ ਕਰਦਾ, ਇਹਦੇ ਕਰਮ ਅੱਗੇ ਆ ਗਏ, ਇਹਦਾ ਉਹ ਆ ਗਿਆ। ਇਹੋ ਜਿਹਾ ਜੋ ਕੁਝ ਵੀ ਸੋਚਦੇ ਛੋਟੇ ਛੋਟੀ ਸੋਚ ਵਾਲੇ, ਤੰਗ ਦਿਲੀ ਵਾਲੇ ਜਿਹੜੇ ਇਨਸਾਨ ਉਹ ਸੋਚਦੇ ਇਹੋ ਜਿਹਾ। ਸੋ ਸਤਿਗੁਰੂ ਭਲਾ ਕਰਨ ਸਭ ਦਾ। ਕਬੀਰ ਸਾਹਿਬ ਕਹਿੰਦੇ ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਅਗਲੇ ਅੱਠਵੇਂ ਸ਼ਲੋਕ ਵਿੱਚ ਭਗਤ ਸਾਹਿਬ ਜੀ ਕਿਰਪਾ ਕਰ ਰਹੇ ਆ। ਕਬੀਰ ਆਈ ਮੁਝੈ ਪਹਿ ਅਨਕ ਕਰੇ ਕਰ ਭੇਸ, ਹਮ ਰਾਖੇ ਗੁਰ ਆਪਣੇ ਉਨ ਕੀਨੋ ਆਦੇਸ। ਭਗਤ ਕਬੀਰ ਸਾਹਿਬ ਫਰਮਾ ਰਹੇ ਆ ਕਿ ਇੱਕ ਦਿਨ ਦੀ ਗੱਲ ਆ, ਕਹਿੰਦੇ ਮਾਇਆ ਮੇਰੇ ਕੋਲ ਵੀ ਆਈ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਬੜੀ ਵਾਰੀ ਆਈ। ਕਹਿੰਦੇ ਕਬੀਰ ਆਈ ਮੁਝੈ ਪਹਿ, ਪਹਿ ਤੋਂ ਭਾਵ ਪਾਸ, ਮੇਰੇ ਪਾਸ ਵੀ ਆਈ। ਕਹਿੰਦੇ ਅਨਕ ਕਰੇ ਕਰ ਭੇਸ, ਅਨੇਕਾਂ ਭੇਸ ਬਣਾ ਕੇ ਮਾਇਆ ਆਈ। ਕਹਿੰਦੇ ਫਿਰ ਕੀ ਹੋਇਆ, ਅਸੀਂ ਪਛਾਣ ਲੈਂਦੇ ਰਹੇ। ਕਹਿੰਦੇ ਇੱਕ ਦਿਨ ਦੀ ਗੱਲ, ਪੁੱਤਰ ਕਮਾਲੇ ਨੂੰ ਕਿਹਾ ਇੱਥੋਂ ਦਾਤਰ ਲੈ ਕੇ ਆਵੀਂ। ਪਿਤਾ ਜੀ ਕੀ ਕਰਨਾ ਹੈ? ਕਹਿੰਦੇ ਆ ਮਾਇਆ ਆਈ ਆ, ਇਹਨੂੰ ਆਪਾਂ ਵੱਢ ਕੇ ਕੱਟ ਕੇ ਸੁੱਟ ਦੇਣਾ। ਭਗਤ ਕਬੀਰ ਸਾਹਿਬ ਦਾ ਇਸ ਇੱਕ ਥਾਂ ਹੋਰ ਸ਼ਬਦ ਆ, ਕਹਿੰਦੇ ਕਬੀਰ ਜਿਹੜੀ ਮਾਇਆ ਸੀ ਉਹ ਜਦੋਂ ਆਈ, ਕਹਿੰਦੇ ਨਾਕੋ ਕਾਟੀ ਕਾਨੋ ਕਾਟੀ ਕਾਟ ਕੂਟ ਕੈ ਡਾਰੀ, ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਇਹ ਜਿਹੜੀ ਤਿੰਨਾਂ ਲੋਕਾਂ ਦੀ ਪਿਆਰੀ ਆ ਨਾ, ਇਹ ਉਹਨਾਂ ਕੋਲ ਨਹੀਂ ਜਾਂਦੀ, ਇਹ ਭਗਤਾਂ ਦੇ ਪਿੱਛੇ ਪਿੱਛੇ ਦੌੜੀ ਫਿਰਦੀ ਆ। ਕਿਸੇ ਤਰ੍ਹਾਂ ਭਗਤਾਂ ਦਾ ਸੁਭਾਅ ਜਿਹੜਾ ਉਹਨੂੰ ਮੈਂ ਮੋਹ ਲਵਾਂ, ਭਗਤਾਂ ਨੂੰ ਨਾਮ ਨਾ ਜਪਣ ਦੇਵਾਂ। ਇਸ ਤਰ੍ਹਾਂ ਭਗਤਾਂ ਦੇ ਪਿੱਛੇ ਜ਼ਿਆਦਾ ਰਹਿੰਦੀ। ਜਿਹੜੇ ਲੋਕ ਇਹਨੂੰ ਚਾਹੁੰਦੇ ਆ, ਜਿਹੜੇ ਲੋਕ ਤੰਗ ਆ ਵੀ ਪੈਸੇ ਧੇਲੇ ਤੋਂ, ਉਹਨਾਂ ਮਗਰ ਨਹੀਂ ਜਾਂਦੀ। ਉਹ ਉਸੇ ਤਰ੍ਹਾਂ ਹੀ ਆਪਦੀਆਂ ਚੀਕਾਂ ਮਾਰੀ ਜਾ ਰਹੇ, ਉਸੇ ਤਰ੍ਹਾਂ ਹੀ ਉਹ ਦੁੱਖ ਕੱਟੀ ਜਾ ਰਹੇ, ਕਿਉਂਕਿ ਆਉਣੀ ਤਾਂ ਉਹਦੇ ਮਗਰ ਹੀ ਆ ਜਿਹੜਾ ਨਾਮ ਜਪਦਾ, ਬਾਣੀ ਪੜ੍ਹਦਾ, ਸੇਵਾ ਸਿਮਰਨ ਕਰਦਾ। ਦੂਸਰੇ ਦੇ ਮਗਰ ਕਿੱਦਾਂ ਆਜੂ ਮਾਇਆ।
ਸੋ ਮਾਇਆ ਪਰਮੇਸ਼ਰ ਦੀ ਪਤਨੀ ਆ, ਤੇ ਜਦੋਂ ਪਰਮੇਸ਼ਰ ਦਾ ਜਿੱਥੇ ਨਾਮ ਆ ਗਿਆ ਉੱਥੇ ਮਾਇਆ ਆਪੇ ਆ ਜਾਂਦੀ। ਮਾਇਆ ਉੱਥੇ ਮਹਾਰਾਜ ਕਹਿੰਦੇ ਨਾ, ਘਰ ਆ ਨੌ ਨਿਧ ਆਵੈ ਧਾਏ। ਧਾਏ ਹੁੰਦੀ ਖਲੋ ਕੇ ਜਾਂ ਤੁਰ ਕੇ ਨਹੀਂ ਆਉਂਦੀ, ਧਾਏ ਹੁੰਦਾ ਦੌੜਨਾ, ਦੌੜ ਕੇ ਆਉਂਦੀ, ਕਹਿੰਦੇ ਇੰਨੀ ਸਪੀਡ ਨਾਲ ਆਉਂਦੀ ਆ। ਤੇ ਆਪਾਂ ਕਹਿੰਦੇ ਆ ਜੀ ਸਾਡੇ ਗਰੀਬੀ ਨਹੀਂ ਜਾਂਦੀ ਘਰ ਚੋਂ, ਦੁੱਖ ਕਲੇਸ਼ ਨਹੀਂ ਜਾਂਦੇ। ਮਹਾਰਾਜ ਤੇ ਥਾਂ ਥਾਂ ਕਹਿ ਰਿਹਾ ਨਾਮ ਜਪ ਲੈ, ਜੇ ਮਾਇਆ ਦੀ ਵੀ ਲੋੜ ਹੈ ਤੇ ਨਾਮ ਜਪ ਲੈ, ਤਾਂ ਵੀ ਤੇਰਾ ਭਲਾ ਹੋ ਜਾਊਗਾ। ਕਿਉਂਕਿ ਉਹ ਕਹਿੰਦੇ ਨਾ ਵੀ ਕੋਈ ਆਇਆ ਸੀ, ਮੁਸਲਮਾਨ ਸੀ ਕੋਈ, ਸੰਤਾਂ ਮਹਾਂਪੁਰਖਾਂ ਕੋ ਸੱਤੋ ਕੀ ਗਲੀ ਵਾਲਿਆਂ ਨੂੰ ਮਿਲਿਆ ਸੀ, ਤੇ ਉਹ ਕਹਿੰਦਾ ਜੀ ਬੜੀ ਗਰੀਬੀ ਆ। ਤੇ ਉਹ ਕਹਿੰਦੇ ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਇਹ ਪੰਕਤੀ ਦਾ ਜਾਪ ਕਰਿਆ ਕਰ। ਦੱਸਦੇ ਕੁਝ ਚਿਰ ਵਿੱਚ ਹੀ ਉਹ 'ਤੇ ਕਿਰਪਾ ਹੋ ਗਈ, ਨਿਹਾਲ ਹੋ ਗਿਆ ਮਾਇਆ ਨਾਲ। ਫਿਰ ਆਇਆ ਮਹਾਰਾਜ, ਹੁਣ ਜਿਹੜਾ ਕਲਾਮ ਤੁਸੀਂ ਦਿੱਤਾ ਸੀ ਉਹ ਤਾਂ ਮੈਂ ਪੜ੍ਹਦਾ ਹਾਂ, ਹੁਣ ਇਹੋ ਜਿਹਾ ਕੋਈ ਕਲਾਮ ਵੀ ਦਿਓ ਵੀ ਜਿਹੜਾ ਅੱਗੇ ਗਤੀ ਵੀ ਹੋ ਜੇ, ਸੁਣਵਾਈ ਹੋ ਜੇ ਦਰਗਾਹ 'ਚ, ਕੱਲੀ ਮਾਇਆ ਨੇ ਸਾਥ ਨਹੀਂ ਦੇਣਾ। ਕਹਿਣ ਲੱਗੇ ਅਗਲੀ ਪੰਕਤੀ ਪੜ੍ਹ ਲਿਆ ਕਰ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਇਹਨਾਂ ਦੋਨਾਂ ਪੰਕਤੀਆਂ ਨੂੰ ਮਿਲਾ ਕੇ ਪੜ੍ਹ ਲਿਆ ਕਰ, ਤੇਰਾ ਇਹ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਣਗੇ। ਅਸੀਂ ਕਹਿੰਦੇ ਅਸੀਂ ਤੰਗ ਬੜੇ, ਅਸੀਂ ਦੁਖੀ ਬੜੇ। ਉਹ ਪਿਆਰਿਓ ਬਾਣੀ ਪੜ੍ਹਿਆ ਕਰੋ, ਨਾਮ ਜਪਿਆ ਕਰੋ। ਆਪਣੇ ਗੁਰੂ ਤੋਂ ਮੰਗਣਾ, ਆਪਾਂ ਕਿਹੜਾ ਦੂਜੇ ਤੋਂ ਮੰਗਣਾ। ਗੁਰੂ ਤੋਂ ਮੰਗਣਾ ਕੋਈ ਵੀ ਮਨਾਹੀ ਨਹੀਂ, ਕੋਈ ਸ਼ਰਮ ਵਾਲੀ ਗੱਲ ਨਹੀਂ। ਭਗਤ ਕਬੀਰ ਸਾਹਿਬ ਦਾ ਸ਼ਲੋਕ ਆ ਨਾ, ਸ਼ਬਦ ਆ, ਮਾਧੋ ਕੈਸੀ ਬਨੈ ਤੁਮ ਸੰਗੇ, ਆਪ ਨਾ ਦੇਵੋ ਤਾਂ ਲੇਵੋ ਮੰਗੇ। ਮਹਾਰਾਜ ਤੁਹਾਡੇ ਨਾਲ ਕਾਹਦੀ ਸੰਗ ਸ਼ਰਮ ਹੈ, ਤੁਸੀਂ ਨਹੀਂ ਦੇ ਸਕੇ ਜਾਂ ਸਾਡੇ ਕਰਮਾਂ ਕਰਕੇ ਕੋਈ, ਅਸੀਂ ਆਪ ਮੰਗ ਲੈਂਦੇ ਹਾਂ, ਤੁਹਾਡੇ ਕੋਲੋਂ ਲੈਣਾ, ਹੋਰ ਅਸੀਂ ਕਿੱਥੋਂ ਲੈਣਾ ਹੈ। ਰਹੋ ਵਿਚਾਰ। ਭਗਤ ਸਾਹਿਬ ਜੀ ਕਹਿੰਦੇ ਮਾਇਆ ਮੇਰੇ ਕੋਲ ਬੜੀ ਵਾਰੀ ਆਈ ਤੇ ਅਨੇਕਾਂ ਭੇਸ ਬਣਾ ਬਣਾ ਕੇ ਆਈ। ਕਹਿੰਦੇ ਹਮ ਰਾਖੇ ਗੁਰ ਆਪਣੇ, ਉਨ ਕੀਨੋ ਆਦੇਸ। ਕਹਿੰਦੇ ਸਾਨੂੰ ਤਾਂ ਸਾਡੇ ਗੁਰੂ ਨੇ ਰੱਖ ਲਿਆ, ਸਾਡੇ ਤਾਂ ਗੁਰੂ ਪਰਮਾਨੰਦ ਜੀ ਨੇ, ਰਾਮਾਨੰਦ ਜੀ ਨੇ ਰੱਖ ਲਿਆ, ਅਸੀਂ ਅਸੀਂ ਉਹਨੂੰ ਉਹ ਆਦੇਸ਼ ਦੇ ਦਿੱਤਾ। ਆਦੇਸ਼ ਭਾਵ ਉਸ ਹਉਮੈ ਨੇ ਸਾਨੂੰ ਫਿਰ ਨਮਸਕਾਰ ਕੀਤੀ, ਅਸੀਂ ਉਹਨੂੰ ਭਜਾ ਦਿੱਤਾ, ਭਾਵ ਉਹਨੂੰ ਸਾਨੂੰ, ਕਿਉਂਕਿ ਸਾਡੇ ਗੁਰੂ ਨੇ, ਵਾਹਿਗੁਰੂ ਨੇ, ਅੱਲਾ ਨੇ, ਪਰਮਾਤਮਾ ਨੇ ਰੱਖ ਲਿਆ ਸਾਨੂੰ, ਸਾਡੇ ਸ਼ਬਦ ਗੁਰੂ ਨੇ ਰੱਖ ਲਿਆ ਸਾਨੂੰ। ਫਿਰ ਜਿਹੜੀ ਮਾਇਆ ਸੀ ਉਹ ਨਮਸਕਾਰ ਕਰਕੇ ਮੁੜ ਗਈ, ਚਲੀ ਗਈ। ਉਹਨੇ ਵੇਖਿਆ ਇੱਥੇ ਮੇਰਾ ਕੰਮ ਨਹੀਂ ਚੱਲਣਾ, ਜਿੱਥੇ ਉਹਦਾ ਕੰਮ ਚੱਲਦਾ ਉਹਨੂੰ ਢਾਹ ਲੈਂਦੀ, ਫਿਰ ਆਪਣੇ ਗਲਾਵੇ 'ਚ ਲੈ ਲੈਂਦੀ ਆ। ਜਿਵੇਂ ਮੱਖੀ ਹੌਲੀ ਹੌਲੀ ਗਿੱਲੇ ਗੁੜ 'ਤੇ ਬਹਿੰਦੀ ਬਹਿੰਦੀ ਆਪਣੇ ਪੈਰ ਵਿੱਚ ਹੀ ਫਸਾ ਲੈਂਦੀ ਆ, ਫਿਰ ਇਹੋ ਜਿਹਾ ਸਮਾਂ ਆਉਂਦਾ ਫਿਰ ਲੱਤਾਂ ਨਿਕਲਦੀਆਂ ਨਹੀਂ, ਗੁੜ ਗਿੱਲੇ ਦੇ ਵਿੱਚ ਹੀ ਮਰ ਜਾਂਦੀ ਆ। ਸੋ ਇਸ ਇਹੋ ਹਾਲਤ ਬਹੁਤੇ ਸਾਡੇ ਵਰਗੇ ਇਨਸਾਨਾਂ ਦੀ ਹੁੰਦੀ। ਹੌਲੀ ਹੌਲੀ ਮਾਇਆ ਸਾਨੂੰ ਮਿੱਠੀ ਲੱਗਦੀ, ਜਿਵੇਂ ਕਿੱਕਰ ਦੇ ਬੀਜ ਜਦੋਂ ਹੱਥ 'ਤੇ ਮਲ ਗਏ ਨਾ ਬੜੇ ਮੁਲਾਇਮ ਲੱਗਦੇ ਆ, ਤੇ ਜਦੋਂ ਬੀਜੀਏ ਪਤਾ ਫੇਰ ਲੱਗਦਾ ਵੀ ਇਹ ਤਾਂ ਕੰਡੇ ਉੱਗ ਆਏ ਘਰ ਵਿੱਚ। ਮਹਾਰਾਜ ਕਹਿੰਦੇ ਜਿਹੜੀ ਮਾਇਆ ਇਹ ਵੀ ਬੜੀ ਮੁਲਾਇਮ ਆ, ਬੜੀ ਮਿੱਠੀ ਲੱਗਦੀ, ਬੜੀ ਪਿਆਰੀ ਲੱਗਦੀ, ਪਰ ਬਾਅਦ ਵਿੱਚ ਕੰਡੇ ਰੂਪ ਦੁੱਖ ਇਹਦੇ ਵਿੱਚੋਂ ਨਿਕਲਦੇ ਆ। ਕਹਿੰਦੇ ਹਮ ਰਾਖੇ ਗੁਰ ਆਪਣੇ ਉਨ ਕੀਨੋ ਆਦੇਸ। ਸੋ ਅੱਠ ਸ਼ਲੋਕਾਂ ਤੱਕ ਹੁਣ ਤੱਕ ਵਿਚਾਰ ਹੋਈ ਆ। ਸਤਿਗੁਰੂ ਕਿਰਪਾ ਕਰਨ, ਮਿਹਰ ਕਰਨ, ਅੱਗੇ ਇਸੇ ਤਰ੍ਹਾਂ ਇਹ ਲੜੀਵਾਰ ਸ਼ਲੋਕਾਂ ਦੀ ਵਿਚਾਰ ਆਪ ਜੀ ਨਾਲ ਸਾਂਝ ਪਾਉਂਦੇ ਰਵਾਂਗੇ ਥੋੜ੍ਹੇ ਥੋੜ੍ਹੇ ਸਮੇਂ ਵਿੱਚ, ਭੁੱਲਾਂ ਨਾ ਚਿਤਾਰਨੀਆਂ। ਸਤਿਗੁਰੂ ਕਿਰਪਾ ਕਰਨ, ਅਸੀਸ ਬਖਸ਼ੋ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।